ਇਲੈਕਸ਼ਨ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸਾਡੀਆਂ ਸਾਰੀਆਂ ਹੀ ਟੀਮਸ ਫੀਲਡ 'ਚ ਹੈਗੀਆਂ ਨੇ। ਇੱਕੀ ਸੈਕਟਰ ਆਫੀਸਰਸ ਨੇ ਤੇ ਵੱਖ-ਵੱਖ ਟੀਮਸ ਨੇ। ਤਿੰਨ ਟੀਮਸ ਹਰ ਅਸੈਂਬਲੀ ਕਨਸਟੀਟੂਐਂਸੀ ਦੀ ਫੀਲਡ 'ਚ ਕੰਮ ਕਰ ਰਹੀ ਹੈ, ਜੋ ਕਿ ਚੌਵੀ ਘੰਟੇ ਮੋਨੀਟਰ ਕਰਦੇ ਨੇ ਆਵਾਜਾਈ ਨੂੰ ਤੇ ਜੇ ਕੋਈ ਸ਼ਿਕਾਇਤ ਆਂਦੀ ਹੈ ਤਾਂ ਇਮੀਡੀਏਟਲੀ ਉਹਨੂੰ ਉਹ ਦੇਖ ਕੇ ਤੇ ਰਿਪੋਰਟ ਸਾਡੇ ਤੱਕ ਪਹੁੰਚਾਉਂਦੇ ਨੇ। ਇਸ ਤੋਂ ਇਲਾਵਾ ਸਾਡਾ ਸੀ ਵਿਜਿਲ ਇੱਕ ਐਪ ਹੈ, ਜੋ ਕਿ ਸਾਰਿਆਂ ਨੂੰ ਸਾਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਉਹਦੇ ਤੇ ਜੇ ਕੋਈ ਵੀ ਸ਼ਿਕਾਇਤ ਹੈ ਕਿਸੇ ਵੀ ਟਾਈਪ ਦੀ, ਚਾਹੇ ਉਹ ਮਾਡਲ ਕੋਡ ਆਫ ਕੰਡਕਟ ਦੇ ਵਾਇਲੇਸ਼ਨ ਦੀ ਹੋਏ ਜਾਂ ਕੋਈ ਇਲੈਕਸ਼ਨ ਰਿਲੇਟਡ ਕੰਪਲੇਂਟ ਹੈ, ਉਹ ਪੋਰਟਲ ਦੇ ਉੱਤੇ ਉਹ ਕੰਪਲੇਂਟ ਕਰ ਸਕਦੇ ਨੇ। ਸੋ ਇਮੀਡੀਏਟਲੀ ਸਾਡੀਆਂ ਚੌਵੀ ਘੰਟੇ ਟੀਮਸ ਅਵੇਲੇਬਲ ਨੇ। ਇਮੀਡੀਏਟਲੀ ਅਸੀਂ ਉਹਦਾ ਨਿਪਟਾਰਾ ਕਰਦੇ ਹੋਏ ਨੱਬੇ ਮਿੰਟ ਦੇ ਅੰਦਰ ਅੰਦਰ ਉਹਦੀ ਰਿਪੋਰਟ ਸੀਈਓ ਆਫਿਸ ਭੇਜਣੀ ਹੁੰਦੀ ਹੈ। ਸੀ ਵਿਜਿਲ ਐਪ ਲਈ ਸਾਰਿਆਂ ਨੂੰ ਅਪੀਲ ਇੱਕ ਵਾਰ ਫੇਰ ਕੀਤੀ ਜਾਂਦੀ ਹੈ ਕਿ ਉਹ ਵੱਧ ਚੜ੍ਹ ਕੇ ਇਹਨੂੰ ਇਸਤੇਮਾਲ ਕਰਨ। ਕਿਸੇ ਵੀ ਟਾਈਪ ਦੀ ਕੋਈ ਕੰਪਲੇਂਟ ਹੈ, ਉਹਦੇ ਤੇ ਉਹ ਕਰ ਸਕਦੇ ਨੇ। ਇਸ ਤੋਂ ਇਲਾਵਾ ਜੋ ਸਾਡੇ ਹੁਣ ਟੋਟਲ ਇਲੈਕਟਰਸ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ, ਉਹ ਚਾਰ ਲੱਖ ਪੰਜਾਹ ਹਜ਼ਾਰ ਦੇ ਲਗਭਗ ਸਾਡੇ ਵੋਟਰਸ ਨੇ। ਅਲੱਗ-ਅਲੱਗ ਅਸੈਂਬਲੀ ਕਨਸਟੀਟੂਐਂਸੀ ਦੇ ਵੋਟਰਸ ਬਾਰੇ ਮੈਂ ਜਾਣਕਾਰੀ ਸ਼ੇਅਰ ਕਰਨਾ ਚਾਹੂੰਗੀ। ਬਸੀ ਪਠਾਨਾ 'ਚ ਸਾਡੇ ਇੱਕ ਸੌ ਅਠੱਤਰ ਪੋਲਿੰਗ ਸਟੇਸ਼ਨ ਨੇ। ਟੋਟਲ ਜੋ ਵੋਟਰਸ ਨੇ ਉਹ ਇੱਕ ਲੱਖ ਛਿਆਲੀ ਹਜ਼ਾਰ ਅੱਠ ਸੌ ਬਾਈ ਨੇ। ਫਤਿਹਗੜ੍ਹ ਸਾਹਿਬ ਅਸੈਂਬਲੀ ਕਨਸਟੀਟੂਐਂਸੀ 'ਚ ਦੋ ਸੌ ਪੋਲਿੰਗ ਸਟੇਸ਼ਨ ਨੇ। ਟੋਟਲ ਜੋ ਸਾਡੇ ਉੱਥੇ ਵੋਟਰਸ ਨੇ ਇੱਕ ਲੱਖ ਇਕਾਹਠ ਹਜ਼ਾਰ ਪੰਜ ਸੌ ਪੈਂਤੀ ਨੇ ਤੇ ਅਮਲੋਹ 'ਚ ਇੱਕ ਸੌ ਛਿਆਹਠ ਪੋਲਿੰਗ ਸਟੇਸ਼ਨਸ ਨੇ ਤੇ ਟੋਟਲ ਵੋਟਰਸ ਇੱਕ ਲੱਖ ਇਕਤਾਲੀ ਹਜ਼ਾਰ ਪੰਜ ਸੌ ਉਨੱਤੀ ਵੋਟਰਸ ਨੇ ਇਹਦੇ 'ਚ।
ਤੇ ਮੈਮ, ਕੀ ਅਪੀਲ ਕਰੋਗੇ ਜੀ ਪਬਲਿਕ ਨੂੰ ਜੀ ਇਲੈਕਸ਼ਨ ਮੱਦੇਨਜ਼ਰ?
ਇਲੈਕਸ਼ਨ ਦੇ ਮੱਦੇਨਜ਼ਰ ਮੈਂ ਸਭ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜਿੰਨੀਆਂ ਵੀ ਹਦਾਇਤਾਂ ਹੈਗੀਆਂ, ਅਸੀਂ ਸਮੇਂ-ਸਮੇਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਇੱਕ free and fair election process ਲਿਆਉਣ ਲਈ ਅਸੀਂ ਸਭ ਵਚਨਬੱਧ ਹੈਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡਾ ਸਾਰਿਆਂ ਦਾ ਸਾਥ ਦਿਓਗੇ। ਕੋਈ ਕੰਪਲੇਂਟ ਹੁੰਦੀ ਹੈ, ਉਹ ਸੀ ਵਿਜਿਲ ਐਪ ਤੇ ਕਰੋਗੇ। ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਉੱਨੀ ਸੌ ਪੰਜਾਹ ਤੇ ਉਹ ਲੈ ਸਕਦੇ ਨੇ। ਉਹਦੇ ਤੇ ਸਾਡੇ ਕੋਲ ਕਾਲਸ ਵੀ ਆ ਰਹੀਆਂ ਨੇ, ਜਿਹਦੇ 'ਚ ਲੋਕ ਪੁੱਛਦੇ ਨੇ ਕਿ VOTING ਕਦੋਂ ਹੋਣੀ ਹੈ ਤੇ ਨੋਮੀਨੇਸ਼ਨ ਦਾ ਪ੍ਰੋਸੈਸ ਕਦੋਂ ਹੋਣਾ ਹੈਗਾ। ਸੋ ਮੈਂ ਫਿਰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਆਪਣੀ ਜੋ ਪੰਜਾਬ 'ਚ VOTING ਹੈਗੀ ਆ, ਉਹ ਇੱਕ ਜੂਨ ਨੂੰ ਹੋਏਗੀ ਤੇ ਇਲੈਕਸ਼ਨ ਦਾ ਰਿਜ਼ਲਟ ਪੂਰੇ ਭਾਰਤ ਦਾ ਚਾਰ ਜੂਨ ਨੂੰ ਆਏਗਾ। ਨੋਮੀਨੇਸ਼ਨ ਪ੍ਰੋਸੈਸ ਸਾਡਾ ਸੱਤ ਮਈ ਤੋਂ ਸ਼ੁਰੂ ਹੋਏਗਾ, ਸੱਤ ਤੋਂ ਲੈ ਕੇ ਚੌਦਾਂ ਮਈ ਤੱਕ। ਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਨਗੇ। ਇਹ ਤੁਹਾਡਾ ਹੱਕ ਹੈਗਾ, ਤੁਸੀਂ ਸਭ ਜ਼ਰੂਰ ਇਹਦੇ 'ਚ ਪਾਰਟਿਸਿਪੇਟ ਕਰੋ। ਤੇ ਇਸ ਵਾਰ ਸਾਡਾ ਟੀਚਾ ਸੱਤਰ ਪਰਸੈਂਟ ਦਾ ਹੈਗਾ ਕਿ ਸੱਤਰ ਪਰਸੈਂਟ ਅਸੀਂ ਕ੍ਰਾਸ ਕਰਨਾ। ਸੋ ਉਹਦੇ ਲਈ ਫਿਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਆਪਣੀ ਵੋਟ ਜਿਨ੍ਹਾਂ ਦੀ ਬਣੀ ਨਹੀਂ ਹੋਈ ਉਹ ਬਣਵਾ ਸਕਦੇ ਨੇ ਤੇ ਜਿਨ੍ਹਾਂ ਦੀ ਬਣੀ ਹੋਈ ਹੈ ਉਹ ਜ਼ਰੂਰ ਆ ਕੇ ਆਪਣੀ VOTING vote ਜ਼ਰੂਰ ਕਾਸਟ ਕਰਨ।
ਗੱਲ ਕੀਤੀ ਵਗੈਰਾ ਵੀ ਆਈਆਂ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ?
ਨਹੀਂ ਜੀ, ਕੋਈ ਇਹੋ ਜਿਹੀ ਕੰਪਲੇਂਟ ਸਾਡੇ ਸਾਹਮਣੇ ਨਹੀਂ ਆਈ ਹੈ। ਜਿਹੜੀਆਂ ਕੁਝ ਕੰਪਲੇਂਟਸ ਆ ਰਹੀਆਂ ਨੇ, ਉਹ ਬੇਸਿਕਲੀ ਪੋਲਿੰਗ ਪਰਸਨਲ ਦੀਆਂ ਆ ਰਹੀਆਂ ਨੇ ਕਿ ਕੋਈ ਹੋਮ ਡਿਸਟ੍ਰਿਕਟ 'ਚ ਲੱਗਿਆ ਜਾਂ ਕੁਝ ਹੈਗਾ। ਸੋ ਜਿਵੇਂ ਹੀ ਸਾਡੇ ਕੋਲ ਕੰਪਲੇਂਟ ਆਂਦੀ ਹੈ, ਉਹ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਤੇ ਸੀਈਓ ਆਫਿਸ ਨੂੰ ਉਹਦੀ ਰਿਪੋਰਟ ਬਣਾ ਕੇ ਭੇਜ ਦਿੰਦੇ ਹਾਂ।